Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮੈਂ ਸਿੱਖ ਪ੍ਰਚਾਰਕ ਹਰਜਿੰਦਰ ਸਿੰਘ ਮਾਝੀ, ਮੁੱਖ ਸੇਵਾਦਾਰ ਦਰਬਾਰੇ ਖਾਲਸਾ।
ਮਾਝੀ ਜੀ, ਕੀ ਕਹੋਗੇ ਜਿਹੜਾ ਅੱਜ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦਾ ਰੰਗ ਹੈ ਜਿਹੜਾ ਬਦਲਿਆ ਗਿਆ, ਕੇਸਰੀ ਤੋਂ ਸੁਰਮਈ ਜਾਂ ਬਸੰਤੀ ਕੀਤਾ ਗਿਆ ਹੈਗਾ, ਇਸ ਦੀ ਕੀ ਮਹੱਤਤਾ ਹੈ ਸੁਰਮਈ ਤੇ ਬਸੰਤੀ ਦੀ, ਕਿਉਂ ਕੀਤਾ ਗਿਆ ਤੇ ਕੀ ਇਹ ਸਹੀ ਫੈਸਲਾ ਜੀ?
ਦੇਖੋ, ਜਿਹੜਾ ਨਿਸ਼ਾਨ ਸਾਹਿਬ ਦਾ ਰੰਗ ਬਸੰਤੀ ਜਾਂ ਸੁਰਮਈ ਬਾਰੇ ਅੱਜ ਫੈਸਲਾ ਜਥੇਦਾਰ ਸਾਹਿਬਾਨ ਵੱਲੋਂ ਲਿਆ ਗਿਆ, ਇਹ ਬੜਾ ਦੇਰੀ ਨਾਲ ਲਿਆ ਗਿਆ ਦਰੁਸਤ ਫੈਸਲਾ ਹੈ, ਕਿਉਂਕਿ ਸਿੱਖ ਰਹਿਤ ਮਰਿਆਦਾ ਦੇ ਵਿੱਚ ਤਾਂ ਪਹਿਲਾਂ ਹੀ ਇਹ ਸਪਸ਼ਟ ਹੈ, ਜਿਹੜੀ ਮੇਰੇ ਹੱਥ ਦੇ ਵਿੱਚ ਹੈ, ਕਿ ਨਿਸ਼ਾਨ ਸਾਹਿਬ ਜਿਹੜਾ ਗੁਰਦੁਆਰੇ ਦੇ ਵਿੱਚ ਹੋਵੇ ਉਹ ਸੁਰਮਈ ਜਾਂ ਬਸੰਤੀ ਕਲਰ ਦਾ ਪੁਸ਼ਾਕਾ ਉਸ ਨਿਸ਼ਾਨ ਸਾਹਿਬ ਨੂੰ ਪਹਿਨਾਇਆ ਜਾਣਾ ਚਾਹੀਦਾ। ਤਾਂ ਇਸ ਲਈ ਜਿਹੜਾ ਸਾਡੇ ਪੁਰਾਤਨ ਬਹੁਤ ਸਾਰੇ ਹਵਾਲੇ ਮਿਲਦੇ ਨੇ ਜਿੱਥੋਂ ਸਪਸ਼ਟ ਹੁੰਦਾ ਕਿ ਸਾਡਾ ਜਿਹੜਾ ਇਹ ਬਸੰਤੀ ਜਾਂ ਸੁਰਮਈ ਰੰਗ ਦਾ ਹੀ ਨਿਸ਼ਾਨ ਸਾਹਿਬ ਹੁੰਦਾ ਹੁੰਦਾ ਸੀ। ਤਾਂ ਇਹ ਹੌਲੀ ਹੌਲੀ ਮੈਨੂੰ ਲੱਗਦਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਮੌਕੇ ਇਹ ਜਿਹੜੀ ਸਾਡੇ ਨਿਸ਼ਾਨ ਸਾਹਿਬ ਦੇ ਵਿੱਚ ਰੰਗ ਤਬਦੀਲ ਹੋਇਆ। ਨਿਰਮਲਿਆਂ ਨੇ ਬਹੁਤ ਚੰਗੀ ਸੇਵਾ ਵੀ ਕੀਤੀ, ਪਰ ਕਿਤੇ ਨਾ ਕਿਤੇ ਜਿੱਥੇ ਪ੍ਰੋਬਲਮ ਖੜ੍ਹੀ ਹੋਈ ਉਹਨਾਂ ਵਿੱਚ ਅਨਮੱਤਾਂ ਵੀ ਸ਼ਾਮਲ ਹੋਈਆਂ ਗੁਰਧਾਮਾਂ 'ਤੇ, ਉੱਥੇ ਉਹ ਵੀ ਇੱਕ ਇਸ ਕਿਸਮ ਦਾ ਕਿ ਸਾਡੇ ਨਿਸ਼ਾਨ ਸਾਹਿਬ ਦਾ ਰੰਗ ਵੀ ਜਿਹੜਾ ਚੇਂਜ ਹੋ ਗਿਆ ਸੀਗਾ। ਤਾਂ ਹੁਣ ਇਹ ਫੈਸਲਾ ਜਿਹੜਾ ਆਇਆ, ਦੁਨੀਆ ਭਰ ਵਿੱਚ ਵਸਦੇ ਹੋਏ ਸਿੱਖ ਇਹਦਾ ਸਵਾਗਤ ਕਰਦੇ ਆ ਅਤੇ ਅਸੀਂ ਉਮੀਦ ਕਰਦੇ ਹਾਂ ਬੜੀ ਛੇਤੀ ਸਾਰੇ ਦੁਨੀਆ ਭਰ ਦੇ ਗੁਰਦੁਆਰਿਆਂ ਵਿੱਚ ਨਿਸ਼ਾਨ ਸਾਹਿਬ ਦਾ ਰੰਗ ਜਿਹੜਾ ਬਸੰਤੀ ਤੇ ਸੁਰਮਈ ਹੋ ਜਾਊਗਾ, ਕਿਉਂਕਿ ਨਿਸ਼ਾਨ ਸਾਹਿਬ ਦੀ ਬੜੀ ਵੱਡੀ ਮਹੱਤਤਾ ਹੈ। ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਲੱਗਿਆ ਜੀ, ਨਿਸ਼ਾਨ ਸਾਹਿਬ ਆਵਾਜ਼ਾਂ ਮਾਰਦਾ ਹਰ ਭੁੱਖੇ ਨੂੰ ਕਿ ਇੱਥੇ ਪ੍ਰਸ਼ਾਦਾ ਛਕ ਕੇ ਜਾਓ, ਹਰ ਰੋਗੀ ਨੂੰ ਕਿ ਆਓ ਤੁਹਾਨੂੰ ਦਵਾਈ ਦੇ ਦਈਏ, ਹਰ ਇੱਕ ਜਗਿਆਸੂ ਨੂੰ ਕਿ ਸੱਚਾ ਗਿਆਨ ਗੁਰਦੁਆਰੇ 'ਚੋਂ ਮਿਲੂਗਾ, ਹਰ ਇੱਕ ਰਾਹੀ ਪਾਂਧੀ ਨੂੰ ਕਿ ਇੱਥੇ ਤੁਹਾਨੂੰ ਜਿਹੜੀ ਰਹਿਣ ਵਾਸਤੇ ਰਿਹਾਇਸ਼ ਮਿਲ ਜੂਗੀ। ਤਾਂ ਇਹ ਜਿੱਥੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦੀ ਬੜੀ ਵੱਡੀ ਮਹੱਤਤਾ, ਉੱਥੇ ਪੁਰਾਤਨ ਸਮੇਂ ਦੇ ਵਿੱਚ ਜਦੋਂ ਸਿੱਖ ਚੜ੍ਹਾਈ ਕਰਦੇ ਸੀ, ਹਮਲਾ ਕਰਦੇ ਸੀ, ਤਾਂ ਉਸ ਮੌਕੇ ਵੀ ਨਿਸ਼ਾਨ ਸਾਹਿਬ ਦੀ ਅਗਵਾਈ ਦੇ ਹੇਠ ਸਿੱਖ ਫੌਜ ਅੱਗੇ ਵੱਧਦੀ ਹੁੰਦੀ ਸੀ। ਇੱਥੋਂ ਤੱਕ ਕਿ ਸਿੱਖਾਂ ਦੀਆਂ ਮਿਸਲਾਂ ਦੇ ਵਿੱਚ ਨਿਸ਼ਾਨ ਵਾਲੀ ਮਿਸਲ ਇੱਕ ਖਾਸ ਤੌਰ 'ਤੇ ਮਿਸਲ ਹੈ। 1748 ਵਿੱਚ ਤਾਂ ਸਿੱਖਾਂ ਨੇ ਫੈਸਲਾ ਕਰ ਲਿਆ ਸੀ ਕਿ ਦਲ ਖਾਲਸਾ ਨੇ ਇੱਕ ਦੀ ਥਾਂ ਪੰਜ ਨਿਸ਼ਾਨ ਸਾਹਿਬ ਥੱਲੇ ਮੁਹਿੰਮ 'ਤੇ ਜਾਇਆ ਕਰਨਾ। ਇਹਦੇ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਕਿ ਨਿਸ਼ਾਨ ਸਾਹਿਬ ਲਈ ਐਡੀਆਂ ਵੱਡੀਆਂ ਕੁਰਬਾਨੀਆਂ ਹੋਈਆਂ। ਭਾਈ ਆਲਮ ਸਿੰਘ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਦੇ ਵਿੱਚ ਝੰਡਾ ਬਰਦਾਰ ਸੀ, ਜਦੋਂ ਮੁਗਲਾਂ ਦੇ ਹੱਥ ਲੱਗੇ, ਮੁਗਲਾਂ ਨੇ ਕਿਹਾ ਕਿ ਤੁਸੀਂ ਨਿਸ਼ਾਨ ਸਾਹਿਬ ਪਰੇ ਸੁੱਟ ਦਿਓ, ਨਹੀਂ ਤਾਂ ਤੁਹਾਡੇ ਹੱਥ ਕੱਟ ਦਿਆਂਗੇ। ਤਾਂ ਭਾਈ ਆਲਮ ਸਿੰਘ ਨੇ ਕਿਹਾ, ਜੇ ਹੱਥ ਕੱਟ ਦਿਓਗੇ ਮੈਂ ਆਪਣੇ ਪੈਰਾਂ ਨਾਲ ਨਿਸ਼ਾਨ ਸਾਹਿਬ ਸੰਭਾਲ ਲਾਂਗਾ, ਪਰ ਨਿਸ਼ਾਨ ਸਾਹਿਬ ਨਹੀਂ ਮੈਂ ਸੁੱਟ ਸਕਦਾ। ਤਾਂ ਮੁਗਲਾਂ ਦਾ ਜਵਾਬ ਸੀ ਕਿ ਜੇ ਪੈਰਾਂ ਨਾਲ ਸੰਭਾਲਣ ਦੀ ਗੱਲ ਕਰਦਾ, ਤੇਰੀਆਂ ਲੱਤਾਂ ਵੱਢ ਦਿਆਂਗੇ, ਤੇ ਤੂੰ ਫਿਰ ਕੀ ਕਰੇਗਾ? ਕਹਿੰਦਾ, ਮੈਂ ਆਪਣੇ ਮੂੰਹ ਨਾਲ ਇਹ ਨਿਸ਼ਾਨ ਸਾਹਿਬ ਨੂੰ ਸੰਭਾਲਾਂਗਾ। ਕਹਿੰਦੇ, ਤੇਰੀ ਗਰਦਨ ਲਾਹ ਦਿਆਂਗੇ। ਕਹਿੰਦਾ, ਫਿਰ ਜਿਹਦਾ ਨਿਸ਼ਾਨ ਹੈ ਮੇਰੇ ਗੁਰੂ ਦਾ, ਉਹ ਆਪ ਹੀ ਸੰਭਾਲੇਗਾ, ਪਰ ਜਿਉਂਦੇ ਜੀ ਮੈਂ ਨਿਸ਼ਾਨ ਸਾਹਿਬ ਦੀ ਬੇਅਦਬੀ ਨਹੀਂ ਹੋਣ ਦੇਵਾਂਗਾ। ਸੋ ਇਸ ਲਈ ਨਿਸ਼ਾਨ ਸਾਹਿਬ ਸਾਡਾ ਬਹੁਤ ਕੁਝ ਹੈ ਸਿੱਖ ਸੱਭਿਆਚਾਰ ਦੇ ਵਿੱਚ, ਤੇ ਇਹ ਜਿਹੜਾ ਫੈਸਲਾ ਆਇਆ ਬਿਲਕੁਲ ਦਰੁਸਤ ਫੈਸਲਾ ਹੈ। ਹਰ ਤਰ੍ਹਾਂ ਦੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਦੁਨੀਆ ਭਰ ਦੇ ਵਿੱਚ ਵਸਦੇ ਹੋਏ ਸਿੱਖਾਂ ਨੂੰ ਇਹ ਫੈਸਲਾ ਜਿਹੜਾ ਮੰਨਣਾ ਚਾਹੀਦਾ।
ਮਹੱਤਤਾ ਦੀ ਗੱਲ ਕਰੀਏ ਵੀ ਸੁਰਮਈ ਜਾਂ ਬਸੰਤੀ ਦੀ ਰੰਗ ਦੀ ਕੀ ਮਹੱਤਤਾ ਹੈ?
ਜੀ ਦੇਖੋ, ਗੁਰਬਾਣੀ ਦੇ ਮੁਤਾਬਕ ਬੜਾ ਸਪਸ਼ਟ ਹੈ ਕਿ ਰੰਗ ਸਭੇ ਨਾਰਾਇਣ ਹੈ ਜੇਤੇ ਮਨ ਭਾਵਨ। ਸਾਰੇ ਰੰਗ ਪ੍ਰਮਾਤਮਾ ਨੇ ਹੀ ਪੈਦਾ ਕੀਤੇ ਹੋਏ ਨੇ। ਗੁਰਬਾਣੀ ਦੇ ਵਿੱਚ ਨੀਲ ਵਸਤਰ ਦਾ ਜ਼ਿਕਰ ਵੀ ਆਇਆ, ਨੀਲ ਵਸਤਰ ਪਹਿਰ ਹੋਵੈ ਪ੍ਰਵਾਨ। ਹਾਲਾਂਕਿ ਇੱਥੇ ਨੀਲ ਵਸਤਰ ਦਾ ਅਰਥ ਕੁਝ ਵਿਦਵਾਨਾਂ ਨੇ ਹਰਾ ਰੰਗ ਵੀ ਕੀਤਾ, ਇਸਲਾਮ ਦੇ ਵਿੱਚ ਹਰੇ ਰੰਗ ਦੀ ਪ੍ਰਧਾਨਤਾ ਹੈ। ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਜਿੱਥੋਂ ਤੱਕ ਅਧਿਆਤਮਿਕਤਾ ਦੀ ਗੱਲ ਹੈ ਉਹ ਇੱਕ ਵੱਖਰੀ ਗੱਲ ਹੈ, ਪਰ ਜਿੱਥੋਂ ਤੱਕ ਕੌਮ ਦੀ ਗੱਲ ਹੈ ਤਾਂ ਉੱਥੇ ਕਿਉਂਕਿ ਸਾਡੀ ਪੁਰਾਣੀ ਰਵਾਇਤ ਰਹੀ ਹੈ, ਮੇਰੇ ਕੋਲ ਬਹੁਤ ਸਾਰੇ ਹਵਾਲੇ ਮੈਂ ਅੱਜ ਇਕੱਠੇ ਕੀਤੇ ਹੋਏ ਆ, ਜਿਹਦੇ ਵਿੱਚ ਤੁਸੀਂ ਵੇਖੋ ਕਿ ਭੱਟ ਵਹੀਆਂ ਦੇ ਵਿੱਚ ਇਹ ਲਿਖਿਆ ਹੋਇਆ ਬਕਾਇਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਖੰਡੇ ਕੀ ਪਹੁਲ ਤਿਆਰ ਕੀਤੀ ਹੈ ਤਾਂ ਉਸ ਮੌਕੇ ਉਹਨਾਂ ਕਿਹਾ, ਉਹਨਾਂ ਨੇ ਸਭ ਕੋ ਨੀਲ ਅੰਬਰ ਪਹਿਨਾਇਆ ਵਹੀ ਵੇਸ ਆਪਣਾ ਕੀਆ। ਇਹ ਭੱਟ ਵਹੀ ਭਾਦਸੋਂ ਪਰਗਨਾ ਥਾਨੇਸਰ 1699 ਦੀ ਜਿਹੜੀ ਲਿਖਤ ਹੈਗੀ ਹੈ। ਇਸ ਤਰ੍ਹਾਂ ਗੁਰੂ ਕੀਆਂ ਸਾਖੀਆਂ ਦੇ ਵਿੱਚ ਵੀ ਜ਼ਿਕਰ ਹੈਗਾ, ਇਨ ਪਾਂਚੋਂ ਕੋ ਪਾਂਚ ਪਾਂਚ ਕਕਾਰ ਦੀਨੇ ਨੀਲੇ ਰੰਗ ਕੀਆਂ ਦੂਰੀਆਂ ਦਸਤਾਰਾਂ ਸਜਾਏ ਤਿਆਰ ਕੀਆ ਗਿਆ। ਤਾਂ ਇਹ ਨੀਲੇ ਰੰਗ ਦੀ ਜਿਹੜੀ ਗੱਲ ਹੈਗੀ, ਖਾਸ ਤੌਰ 'ਤੇ ਬਹੁਤ ਸਾਰੇ ਹਵਾਲੇ ਜਿਹੜੇ ਦਿੱਤੇ ਜਾ ਸਕਦੇ ਨੇ, ਇਹ ਸਿੱਖਾਂ ਵਿੱਚ ਰਹੀ ਹੈ। ਤਾਂ ਇਹ ਸਾਡੀ ਇੱਕ ਡਰੈਸ ਕੋਡ ਹੈ ਸਾਡਾ, ਇਸ ਲਈ ਸਾਨੂੰ ਆਪਣੇ ਪਹਿਰਾਵੇ ਦੇ ਉੱਪਰ ਵੀ ਹਮੇਸ਼ਾ ਮਾਣ ਰਹੂਗਾ। ਅਤੇ ਜਿੱਥੇ ਗੁਰੂ ਪਾਤਸ਼ਾਹ ਨੇ ਸਾਨੂੰ ਪੰਜ ਕਕਾਰ ਬਖਸ਼ੇ, ਉੱਥੇ ਜਿਹੜੀ ਇਹ ਦਸਤਾਰ ਵੀ ਬਖਸ਼ੀ ਅਤੇ ਸਾਨੂੰ ਨਿਸ਼ਾਨ ਸਾਹਿਬ ਬਖਸ਼ਿਆ, ਅਤੇ ਇਹਦੀ ਬੜੀ ਵੱਡੀ ਮਹੱਤਤਾ ਹੈ। ਮੈਨੂੰ ਲੱਗਦਾ ਵੀ ਇਹ 2-4 ਮਿੰਟਾਂ ਵਿੱਚ ਕਹਿਣ ਵਾਲੀ ਗੱਲ ਹੈ ਨਹੀਂ, ਬਹੁਤ ਲੰਮਾ ਚੌੜਾ ਇਹਦਾ ਪੂਰਾ ਇਤਿਹਾਸ ਹੈ।
ਤੁਹਾਨੂੰ ਲੱਗਦਾ ਵੀ ਬੱਚੇ ਵੀ ਪ੍ਰੇਰਿਤ ਹੋਣਗੇ, ਆਉਣ ਵਾਲੀ ਪੀੜ੍ਹੀ ਹੈ ਜਿਨ੍ਹਾਂ ਨੂੰ ਪਤਾ ਲੱਗੂਗਾ ਵੀ ਕਿਸ ਕਲਰ ਦੀ ਹੈ, ਕਿਸ ਚੀਜ਼ ਦੀ ਕੀ ਕੀ ਮਹੱਤਤਾ ਹੈ ਜੀ?
ਬਿਲਕੁਲ ਜੀ, ਅਸੀਂ ਦੇਖੋ ਸਾਡੀਆਂ ਜਿਹੜੀਆਂ ਪੁਰਾਤਨ ਸਿੱਖਾਂ ਦੀਆਂ ਰਵਾਇਤਾਂ ਨੇ, ਜਿਹੜੀਆਂ ਸਿੱਖਾਂ ਦੀਆਂ ਮਰਿਆਦਾਵਾਂ ਨੇ, ਅਸੀਂ ਹੌਲੀ ਹੌਲੀ ਕੀ ਹੋ ਰਿਹਾ ਉਹਦੇ ਤੋਂ ਢਿੱਲੇ ਹੁੰਦੇ ਜਾ ਰਹੇ ਹਾਂ, ਸੁਸਤ ਹੁੰਦੇ ਜਾ ਰਹੇ ਹਾਂ, ਅਵੇਸਲੇ ਹੁੰਦੇ ਜਾ ਰਹੇ ਹਾਂ। ਅੱਜ ਮੈਂ ਕਿਸੇ ਲੀਡਰ ਨੂੰ ਸੁਣ ਰਿਹਾ ਸੀ ਡਿਬੇਟ ਦੇ ਵਿੱਚ, ਉਹ ਕਹਿ ਰਿਹਾ ਸੀ ਐਂ ਤਾਂ ਭਾਵੇਂ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਹੋਵੇ, ਚਿੱਟੇ ਰੰਗ ਦਾ ਵੀ ਕੀ ਮਤਲਬ, ਉਹਨਾਂ ਨੂੰ ਪਤਾ ਹੀ ਹੈ ਨਹੀਂ। ਜਿਹੜੇ ਬੰਦਿਆਂ ਨੂੰ ਕੋਈ ਧਰਮ ਗ੍ਰੰਥ ਬਾਰੇ ਕੁਛ ਨੌਲੇਜ ਨਹੀਂ, ਉਹ ਬੰਦੇ ਇਹੋ ਜਿਹੀਆਂ ਬੇਹੂਦਾ ਗੱਲਾਂ ਕਰਦੇ ਨੇ। ਅਤੇ ਇਹ ਸਾਡੇ ਨਵੇਂ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਲੱਗੂ।
ਤੁਸੀਂ ਸਮਝਦੇ ਵੀ ਹਰ ਇੱਕ ਚੀਜ਼ ਦਾ ਮਾਇਨੇ ਹੁੰਦੇ ਨੇ ਤਾਂ ਜਾ ਕੇ ਕੋਈ ਉਹ ਚੀਜ਼ ਤਿਆਰ ਹੁੰਦੀ ਹੈ।
ਬਿਲਕੁਲ ਜੀ, ਹਰ ਚੀਜ਼ ਦਾ ਇੱਕ ਵੱਖਰਾ ਮਤਲਬ ਹੁੰਦਾ। ਜੇ ਗੁਰੂ ਸਾਹਿਬ ਨੇ ਇੱਕ ਬਖਸ਼ਿਸ਼ ਕੀਤੀ ਵਿਸ਼ੇਸ਼ ਤੌਰ 'ਤੇ, ਤਾਂ ਮੈਨੂੰ ਲੱਗਦਾ ਨਹੀਂ ਕਿ ਸਾਡੇ 'ਚ ਕੋਈ ਸਾਡੀ ਔਕਾਤ ਹੈ ਅਸੀਂ ਕੋਈ ਕਿੰਤੂ ਪਰੰਤੂ ਕਰੀਏ। ਜੇ ਗੁਰੂ ਪਾਤਸ਼ਾਹ ਨੇ ਸਾਨੂੰ ਇਹ ਇੱਕ ਕਲਰ ਦੇ ਤਾ ਤਾਂ ਅਸੀਂ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਸਮਝਦੇ ਹਾਂ।